ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗਾਂ ਲੈ ਕੇ ਆਏ ਤੇ ਦੋ ਵੱਛੀਆਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਗਟ ਸਿੰਘ, ਪਿੰਡ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਪੈਂਤੀ ਜ਼ੀਰੋ ਬਾਈ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਤੀਜਾ। ਇਹ ਥੋੜ੍ਹੀ ਜਿਹੀ ਮੰਨ ਕੇ ਚਲੋ ਵਹਿੜ ਦੀ ਬੰਦੇ ਨੇ ਸੇਵਾ ਘੱਟ ਕੀਤੀ ਆ।
ਠੀਕ ਆ ਜੀ।
ਤੇਰਾਂ ਕਿਲੋ ਨੈਟ ਦੁੱਧ ਤਿਆਰ ਆ ਇਹ ਥੱਲੇ ਹੁਣ।
ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਬਾਈ ਦੋ ਢਾਈ ਮਹੀਨੇ ਹੋਏ ਆ ਇਹਨੂੰ।
ਬੱਚਾ ਜੀ ਇਹਦਾ?
ਬੱਚਾ ਹੈ ਨਹੀਂ ਇਹਦਾ, ਮਗਰੋਂ ਬੱਚਾ ਮਰਿਆ ਹੀ ਆਇਆ।
ਏ ਆਈ ਵਗੈਰਾ ਹੋਈ ਹੈ ਜੀ?
ਏ ਆਈ ਕਹਿੰਦੇ ਆ ਕਰਵਾਈ ਆ, ਪਰ ਆਪਣੇ ਭਾਜੀ ਨਹੀਂ ਕਰਵਾਈ ਕਿਉਂਕਿ ਆਪਾਂ ਜਦੋਂ ਦੇਖਿਆ ਹੀ ਨਹੀਂ।
ਆਪਾਂ ਖਾਲੀ ਦੇਣੀ ਆ।
ਹਾਂ ਹਾਂ, ਤੇਰਾਂ ਕਿਲੋ ਦੁੱਧ ਕੋਈ ਜੋਕ ਕੇ ਲੈ ਜੇ, ਦੁੱਧ ਪੰਦਰਾਂ ਸੋਲਾਂ ਕਿਲੋ ਤੇ ਜਾਊਗੀ।
ਤੇਰਾਂ ਕਿਲੋ ਕੋਈ ਜੋਕ ਕੇ ਲੈ ਜੇ।
ਇੱਕ ਆਪਣੇ ਕੋਲ ਚਾਰ ਨਹੀਂ ਚੱਕਿਆ ਨੇ ਜਾ ਕੇ।
ਠੀਕ ਆ ਜੀ, ਇਹ ਪੱਠਿਆਂ ਤੋਂ ਆਈ ਹੋਊਗੀ।
ਹਾਂ ਹਾਂ, ਪੱਠਿਆਂ ਤੋਂ ਆਈ।
ਠੀਕ ਆ, ਥਣਾਂ ਦੀ ਡਨ ਹੈ ਜੀ।
ਥਣਾਂ ਦੀ ਚਾਰਾਂ ਦੀ ਓਕੇ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਤੀਜਾ ਸੂਈ ਆ, ਬਾਈ ਦੱਸਦਾ ਕਿ ਆਪਣੀ ਲਿਆਂਦੀ ਹੋਈ ਹੈ ਜੀ। ਬੱਚਾ ਇਹਦਾ ਐਕਸਪਾਇਰੀ ਆ, ਲਗਭਗ ਢਾਈ ਕੁ ਮਹੀਨੇ ਸਮਾਂ ਬਾਈ ਦੱਸਦਾ ਕਿ ਸੂਈ ਨੂੰ ਹੋ ਗਿਆ ਜੀ। ਬਾਕੀ ਤੁਸੀਂ ਜਿੰਨਾ ਮਰਜ਼ੀ ਮੰਨ ਲਿਓ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਤੇਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਬਾਕੀ ਵੀਰੇ ਸੂਏ ਸਵਾਏ ਪਸ਼ੂ ਦਾ ਫਾਇਦਾ ਇਹ ਹੋ ਜਾਂਦਾ ਕਿ ਆਪਾਂ ਮਿਲਕਿੰਗ ਕਰ ਸਕਦੇ ਹੁੰਦੇ ਆ ਜੀ, ਚੈੱਕ ਕਰ ਸਕਦੇ ਆ। ਥਣਾਂ ਦੇ ਮਾੜੇ ਮਾੜੇ ਵੈਸੇ ਹੀ ਆ ਵੀਰੇ ਉਹ ਮੌਕੇ ਆ ਥੋੜੇ ਥੋੜੇ ਜੀ।
ਮੌਕੇ ਆ ਬਈ ਥੋੜੇ ਥੋੜੇ ਉਹ। ਹਾਂ, ਉਹ ਮੰਨ ਕੇ ਚੱਲੋ ਦਵਾਈ ਇਹਦੇ ਲਾਈ ਵੀ ਆ, ਕੋਈ ਟੀਕਾ ਆਉਂਦਾ ਤੇ ਉਹ ਥੋੜੇ ਦਿਨਾਂ ਤੱਕ ਬਹਿ ਜਾਣਗੇ, ਹੁਣ ਤਾਂ ਮੁੜ ਗਏ ਜਮਾਂ।
ਠੀਕ ਆ ਜੀ, ਠੀਕ ਆ ਜੀ।
ਹਾਂ, ਡਿਮਾਂਡ ਦੀ ਜਾਇਜ਼ ਵੀਰੇ ਪੱਚੀ ਹਜ਼ਾਰ ਦੀ ਦੇ ਦਾਂਗੇ।
ਤੇ ਡਿਮਾਂਡ ਵੀਰੇ ਇਹਦੀ? ਹੋ ਜੂ ਮਾਨਤਾਨ ਜੀ?
ਹਾਂ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਤੇਰਾਂ ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ ਜੀ। ਤੇ ਦੋ ਵੱਛੀਆਂ ਵੀਰੇ, ਤੇ ਦੋਨਾਂ ਦੀ ਉਮਰ ਕਿੰਨੀ ਕਿੰਨੀ ਕੁ ਆ ਜੀ?
ਇਹਦੀ ਹੈਗੀ ਹੈ ਸੱਤ ਮਹੀਨੇ ਤੇ ਇਹਦੀ ਮੰਨ ਕੇ ਸਾਢੇ ਕੁ ਸੱਤ ਮਹੀਨੇ।
ਠੀਕ ਆ ਜੀ। ਠੀਕ ਆ, ਇਹਦੇ ਸਿੰਗ ਨਹੀਂ ਦਿਖਾਏ ਵੀਰੇ?
ਇਹਦੇ ਸਿੰਗ ਨਹੀਂ ਦਿਖਾਏ ਬਸ ਯਾਰ, ਘਾਲੋਂ ਚ ਹੀ ਰਹਿ ਗਏ,
ਠੀਕ ਆ, ਦੂਜੀ ਕਾਲੀ ਤੇ ਦਿਖਾਏ ਵੇ ਆ।
ਕਾਲੀ ਦੇ ਦਿਖਾਏ ਵੇ ਆ
ਠੀਕ ਆ ਵੀਰੇ, ਫੋਟ ਛੰਗ ਕਿਸੇ ਦੇ ਨਹੀਂ ਜੀ?
ਨਾ, ਦੋਨੇ ਚਾਰੇ ਓਕੇ ਆ।
ਓਕੇ ਆ ਜੀ।
ਹਾਂ,
ਤੇ ਇੱਕ ਨੰਬਰ ਦਾ ਮਦਰ ਮਿਲਕ ਰਿਕਾਰਡ ਵੀਰੇ?
ਇਹਦੀ ਮਾਂ ਆਪਣੇ ਕੋਲ ਹੀ ਆ, ਵੀਹ ਕਿਲੋ ਦੁੱਧ ਦਿੱਤਾ ਇਹਨੇ। ਹੁਣ ਮੰਨ ਕੇ ਚਲੋ ਛੇ ਮਹੀਨਿਆਂ ਦੀ ਇਹ ਗੱਭਣ ਤੇ ਹੁਣ ਵੀ ਦਸ ਕਿਲੋ ਦੁੱਧ ਦੇ ਥੱਲੇ ਤਿਆਰ ਆ।
ਠੀਕ ਆ ਜੀ। ਇਹ ਮਾਂ ਇਹਦੀ ਜੀ।
ਹਾਂ, ਤੇ ਸੱਤ ਤੋਂ ਅੱਠ ਫੈਟ ਆਊਗੀ, ਮੱਝਾਂ ਦੇ ਵਿੱਚ ਪੈਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਠੀਕ ਆ।
ਹਾਂ, ਤੇ ਇਹਦੀ ਵੱਛੀ ਹੈ।
ਤੇ ਇਹਦੀ ਡਿਮਾਂਡ ਵੀਰੇ
ਡਿਮਾਂਡ ਵੀਰੇ ਦੋਨੇ ਜੋੜੇ ਦੇ ਕਰ ਦਾਂਗੇ ਯਾਰ, ਜੋੜੇ ਦਾ ਆਪਾਂ ਦੇ ਦਾਂਗੇ ਤੀਹ ਹਜ਼ਾਰ ਰੁਪਏ ਦਾ।
ਕਿੰਨੀ ਜੀ? ਪੰਦਰਾਂ ਪੰਦਰਾਂ ਦੀ ਆ।
ਹਾਂ,
ਤੇ ਜਿਹੜੀ ਕਾਲੀ ਆ ਵੈੜ, ਇਹਦਾ ਮਦਰ ਮਿਲਕ ਰਿਕਾਰਡ ਵੀਰੇ?
ਇਹ ਮੰਨ ਕੇ ਚੱਲ ਮਾਂ ਆਪਣੇ ਕੋਲ ਹੈਗੀ, ਉਹ ਵੀ ਬਾਹਰ ਹੀ ਖੜੀ ਆ।
ਠੀਕ ਆ ਜੀ, ਠੀਕ ਆ ਜੀ,
ਇਹਦੀ ਉਮਰ ਹੈਗੀ ਅੱਠ ਮਹੀਨੇ, ਸਾਢੇ ਸੱਤ ਕਿਹਾ ਤੁਹਾਨੂੰ, ਅੱਠ ਲਾ ਲਓ।
ਠੀਕ ਆ ਜੀ,
ਤੇ ਬਾਕੀ ਇਹਦੀ ਮਦਰ ਮਿਲਕ ਰਿਕਾਰਡ ਹੈਗਾ ਤੀਹ ਤੋਂ ਪੈਂਤੀ ਕਿਲੋ।
ਠੀਕ ਆ ਜੀ,
ਹਾਂ, ਪੂਰੀ ਜਾਤ ਬਰੀਡ ਵਾਲੀ ਵੱਛੀ ਆ, ਦੋਨੇ ਮੂੰਹ ਖੀਰੀਆਂ, ਬਸ ਥੋੜੀ ਸਮਾਈ ਘੱਟ ਆ ਕਿਉਂਕਿ ਚਾਰ ਚੂਰ ਤੇ ਹੀ ਇਹਨਾਂ ਨੂੰ ਦਾਣਾ ਦੂਣਾ ਤਾਂ ਕਦੇ ਪਾਇਆ ਨਹੀਂ।
ਠੀਕ ਹੈ ਜੀ।
ਹਾਂ ਹਾਂ ਹਾਂ, ਫੋੜ ਸ਼ਾਕ ਦੀ ਗਾਰੰਟੀ ਹੈ।
ਬਾਕੀ ਝੋਲੀ ਚੈੱਕ ਕਰਾ ਦਿੰਦੇ, ਫੋੜ ਸ਼ਾਕ ਦੀ ਗਾਰੰਟੀ ਹੈ ਵੀਰੇ? ਠੀਕ ਹੈ, ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ ਜੀ।
ਹਾਂ।
ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਤੀਹ ਹਜ਼ਾਰ ਜੋੜੇ ਦਾ, ਸਿੰਗਲ ਸਿੰਗਲ ਦਾ ਪੰਦਰਾਂ ਹਜ਼ਾਰ। ਧੰਨਵਾਦ।